ਆਮ ਆਦਮੀ ਪਾਰਟੀ ਵੱਲੋਂ ਮਾਣੂਕੇ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਬੀਬੀ ਸ਼ਹਿਰੀਨ ਕੌਰ ਖਾਲਸਾ, ਧਰਮ ਪਤਨੀ ਕਥਾਵਾਚਕ ਭਾਈ ਗੁਰਜੰਟ ਸਿੰਘ ਖਾਲਸਾ ਅਤੇ ਹਠੂਰ ਬੁਰਜ ਕਲਾਰਾ ਤੋਂ ਬਲਾਕ ਸੰਮਤੀ ਦੀ ਚੋਣ ਲੜ ਰਹੇ ਉਮੀਦਵਾਰ ਪਰਮਿੰਦਰ ਸਿੰਘ ਹਠੂਰ ਦੀ ਚੋਣ ਮੁਹਿੰਮ ਨੂੰ ਉਸ ਵੇਲੇ ਭਰਵਾਂ ਹੁੰਗਾਰਾ ਮਿਲਿਆ, ਜਦੋਂ ਐਮਐਲਏ ਬੀਬੀ Sarvjit kaur manuke ਅਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੱਖ-ਵੱਖ ਪਿੰਡਾਂ ਤੋਂ ਹੁੰਦੇ ਹੋਏ ਇਤਿਹਾਸਿਕ ਪਿੰਡ ਹਠੂਰ ਵਿਖੇ ਸਮਾਜ ਸੇਵੀ ਦਵਿੰਦਰ ਸਿੰਘ ਬੱਬੀ ਗਰੇਵਾਲ ਦੇ ਗ੍ਰਹਿ ਵਿਖੇ ਪਹੁੰਚੀ, ਜਿੱਥੇ ਠਾਠਾਂ ਮਾਰਦੇ ਇਕੱਠ ਨੇ ਐਮਐਲਏ ਬੀਬੀ Sarvjit kaur manuke ਅਤੇ ਉਮੀਦਵਾਰਾਂ ਤੋਂ ਦੀ ਫੁੱਲਾਂ ਦੀ ਵਰਖਾ ਕੀਤੀ ਤੇ ਹਾਰ ਪਾ ਕੇ ਜੀ ਆਇਆਂ ਆਖਿਆ। ਸਮਾਜ ਸੇਵੀ ਦਵਿੰਦਰ ਸਿੰਘ ਬੱਬੀ ਗਰੇਵਾਲ ਨੇ ਸਮੁੱਚੀ ਲੀਡਰਸ਼ਿਪ ਅਤੇ ਇਕੱਤਰ ਹੋਈਆਂ ਸਤਿਕਾਰਯੋਗ ਸ਼ਖਸੀਅਤਾਂ ਸਮੇਤ ਐਮਐਲਏ ਬੀਬੀ Sarvjit kaur manuke ਦਾ ਧੰਨਵਾਦ ਕਰਦਿਆਂ ਉਮੀਦਵਾਰਾਂ ਨੂੰ ਵੱਡੀ ਲੀਡ ਨਾਲ ਜਿਤਾਉਣ ਦਾ ਭਰੋਸਾ ਦਿਵਾਇਆ। ਆਓ ਵੇਖਦੇ ਹਾਂ Real mix News ਦੇ ਮਾਧਿਅਮ ਰਾਹੀਂ ਮੌਕੇ ਦੀਆਂ ਤਸਵੀਰਾਂ।
ਇੱਥੇ ਇਕੱਤਰ ਹੋਏ ਹੋ, ਸਾਰਿਆਂ ਨੂੰ ਹੀ ਸਭ ਤੋਂ ਪਹਿਲਾਂ ਤਾਂ ਸਤਿਗੁਰਾਂ ਦਾ ਓਟ ਆਸਰਾ ਲੈਂਦੇ ਹੋਏ ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਪਹਿਲਾਂ ਵੀ ਇਹ ਗੱਲ ਤੁਹਾਨੂੰ ਬੇਨਤੀ ਕਰਕੇ ਹਟਿਆ, ਫਿਰ ਤੋਂ ਬੇਨਤੀ ਕਰਦਾ ਕਿ ਸਾਡੇ ਕੋਲੇ ਅੱਜ ਸ਼ਬਦਾਂ ਦੀ ਘਾਟ ਹੈ। ਭਲੇ ਹੀ ਲੀਡਰਸ਼ਿਪ ਨੇ ਵੱਡੇ ਵੱਡੇ ਇਕੱਠ ਅਟੈਂਡ ਕੀਤੇ ਹੋਣਗੇ, ਹੋ ਸਕਦਾ ਲੀਡਰ ਸਹਿਬਾਨਾਂ ਦੀ ਨਜ਼ਰ 'ਚ ਇਹ ਇੱਕ ਸਧਾਰਨ ਇਕੱਤਰਤਾ ਹੋਵੇ, ਪਰ ਜਿੰਨਾ ਸਾਨੂੰ ਥੋੜਾ ਸਮਾਂ ਮਿਲਿਆ ਤੇ ਜਿੱਡੀ ਵੱਡੀ ਇਕੱਤਰਤਾ ਤੁਸੀਂ ਸਾਡੀ ਆਸ ਉਮੀਦ ਤੋਂ ਕਈ ਗੁਣਾ ਵੱਧ ਕੀਤੀ ਆ ਔਰ ਲੰਬੇ ਸਮੇਂ ਤੋਂ ਆਪ ਸੰਗਤਾਂ ਵੇਟ ਕਰ ਰਹੇ ਹੋ, ਮੇਰੀਆਂ ਬੀਬੀਆਂ, ਮਾਤਾਵਾਂ, ਭੈਣਾਂ, ਸਾਡੇ ਕੋਲੇ ਕੋਈ ਸ਼ਬਦ ਨਹੀਂ ਆ, ਸਾਡੀਆਂ ਪਲਕਾਂ ਆਪ ਜੀ ਦੇ ਚਰਨਾਂ 'ਚ ਨੇ। ਮੈਂ ਸੱਚੇ ਦਿਲੋਂ ਕਹਿਣਾ ਕਿ ਇਹ ਸੱਚੇ ਪਾਤਸ਼ਾਹ, ਕੋਈ ਔਕਾਤ ਸਾਡੀ ਹੈ ਹੀ ਨਹੀਂ ਸੀ ਕਿ ਆਪ ਸੰਗਤਾਂ ਸਾਡਾ ਸਹਿਯੋਗ ਕਰ ਰਹੇ ਹੋ। ਸੋ ਮੇਰੀ ਤਾਂ ਇਹੋ ਬੇਨਤੀ ਆ, ਬਾਕੀ ਤੁਹਾਨੂੰ ਪ੍ਰੋਗਰਾਮ ਜਿਹੜਾ ਹੈਗਾ ਉਹ ਸਾਡੇ ਐਮਐਲਏ ਸਾਹਿਬ ਦੇਣਗੇ। ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਸਾਡੀ ਛੋਟੀ ਭੈਣ ਸਰਲੀਨ ਕੌਰ, ਧਰਮ ਪਤਨੀ ਗੁਰਜੰਟ ਸਿੰਘ ਜੀ ਖਾਲਸਾ, ਜੋ ਆਪਣੇ ਗੁਰਦੁਆਰਾ ਪਾਤਸ਼ਾਹੀ ਛੇਵੀਂ ਦੇ ਵਿੱਚ ਵਜ਼ੀਰ ਦੀਆਂ ਸੇਵਾਵਾਂ ਨਿਭਾਉਂਦੇ ਨੇ, ਔਰ ਦੂਸਰੇ ਪਾਰਟੀ ਵੱਲੋਂ ਦਿੱਤੇ ਹੋਏ ਕੈਂਡੀਡੇਟ ਪਰਮਿੰਦਰ ਸਿੰਘ ਉਰਫ ਪਿੱਲਾ, ਜੋ ਕਿ ਆਪਣੀ ਨਗਰ ਦੇ ਨੇ, ਇਹਨਾਂ ਨੇ ਬਲਾਕ ਸੰਮਤੀ ਦੀ ਚੋਣ ਲੜਨੀ ਆ, ਔਰ ਜਿਹੜੇ ਖਾਲਸਾ ਜੀ ਦਾ ਪਰਿਵਾਰ ਆ ਉਹਨਾਂ ਨੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜਨੀ ਆ। ਜੋ ਜਿਹੜੀ ਬਲਾਕ ਸੰਮਤੀ ਆ ਉਹ ਸਟੇਟ ਗਵਰਨਮੈਂਟ ਦੇ, Punjab ਸਰਕਾਰ ਦੇ ਅੰਡਰ ਦੀ ਚੋਣ ਆ। ਜਿਹੜੀ ਜ਼ਿਲ੍ਹਾ ਪ੍ਰੀਸ਼ਦ ਹੁੰਦੀ ਆ ਉਹ ਸੈਂਟਰ ਦੀ ਇੱਕ ਕੜੀ ਹੁੰਦੀ ਆ।
Punjab ਸਰਕਾਰ ਦੇ ਵਿੱਚ ਜਿਹੜੀ ਕੜੀ ਦਾ ਕੰਮ ਕਰਦੀ ਆ, ਜਿਹਦੇ 'ਚ ਬੜੇ ਤਰ੍ਹਾਂ ਦੇ ਫੰਡ ਜ਼ਿਲ੍ਹਾ ਪ੍ਰੀਸ਼ਦ ਨੂੰ ਆਉਂਦੇ ਆ, ਉਹ ਫਿਰ ਅੱਗੇ ਸਰਕਾਰ ਰਾਹੀਂ ਆਪਾਂ ਨੂੰ ਪਿੰਡਾਂ ਦੇ ਵਿੱਚ ਵਿਕਾਸ ਵਾਸਤੇ ਵੰਡੇ ਜਾਂਦੇ ਆ। ਸੋ ਇਹ ਮੇਰੀ ਜਿੰਨਾ ਕੁ ਤੁਸੀਂ ਸਾਡਾ ਇਹ ਸੱਦੇ ਤੇ ਮਾਣ ਕਬੂਲਿਆ, ਉਨੀ ਕੁ ਮੇਰੀ ਨਿਮਰਤਾ ਸਹਿਤ ਬੇਨਤੀ ਆ ਕਿ ਆਪਾਂ, ਕਿਉਂਕਿ ਸਾਲ ਸਵਾ ਸਾਲ ਤਾਂ ਆ ਹੀ ਰਹਿੰਦਾ ਵਾ ਅੱਗੇ, ਫਿਰ ਚਲੋ ਆਪਾਂ ਕੋਈ ਅਗਲਾ ਪ੍ਰੋਮਿਸ ਨਹੀਂ ਕਰਦੇ। ਇਹ ਗੱਲ ਕਲੀਅਰ ਆ, ਮੈਂ ਸੱਚ ਵੀ ਬੋਲਦਾ ਕਿ ਸਰਕਾਰਾਂ ਹਮੇਸ਼ਾ ਮਗਰਲੇ ਸਾਲ 'ਚ ਹੀ ਕੰਮ ਕਰਿਆ ਕਰਦੀਆਂ ਨੇ। ਸੋ ਸਾਡੇ ਕੋਲੇ ਸਮਾਂ ਵੀ ਇਹਨਾਂ ਨੂੰ ਵੋਟ ਪਾ ਕੇ, ਇਹਨਾਂ ਨੂੰ ਜਿਤਾ ਕੇ, ਤਾਂ ਕਿ ਸਾਨੂੰ ਇੱਕ ਪਾਵਰ ਦਿਓ ਕਿ ਅਸੀਂ ਕੱਲ ਨੂੰ ਐਮਐਲਏ ਸਾਹਿਬ ਕੋਲੇ, ਮੰਤਰੀ ਸਾਹਿਬਾਨਾਂ ਕੋਲੇ ਅਸੀਂ ਆਪਣਾ ਪੱਖ ਰੱਖ ਕੇ, ਸਾਡੇ ਕੈਂਡੀਡੇਟ ਪੱਖ ਰੱਖ ਕੇ ਸਾਡੇ ਪਿੰਡਾਂ ਦਾ ਵੱਧ ਤੋਂ ਵੱਧ ਵਿਕਾਸ ਕਰਾ ਸਕਣ। ਇੰਨੀਆਂ ਕੁ ਬੇਨਤੀਆਂ ਦੇ ਨਾਲ ਹੀ ਦਾਸ ਦਾ, ਮੇਰੀ ਸਮੁੱਚੀ ਸਾਡੀ ਜਿਹੜੀ ਟੀਮ ਆ ਹਠੂਰ ਦੀ, ਆਪ ਵਲੰਟੀਅਰਾਂ ਦਾ, ਮੇਰੇ ਸਾਥੀ ਸਹਿਯੋਗੀ ਜਿੰਨੇ ਵੀ ਸਹਿਯੋਗ ਦਿੱਤਾ, ਔਰ ਤੁਹਾਡਾ ਰੋਮ ਰੋਮ ਰਿਣੀ। ਇਸੇ ਤਰ੍ਹਾਂ ਹੀ ਤੁਸੀਂ ਇਲੈਕਸ਼ਨ ਤੱਕ ਵੀ ਨਿਭਣਾ, ਬਾਅਦ ਵਿੱਚ ਫਿਰ ਅਸੀਂ ਤੁਹਾਡੇ ਨਾਲ ਨਿਭਣਾ, ਇਹ ਫਿਰ ਸਾਡਾ ਪ੍ਰੋਮਿਸ ਆ। ਤੁਹਾਡੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਣਾ ਤੇ ਬਲ ਸਾਨੂੰ ਦਿਓ, ਅਸੀਂ ਬਲ ਆਪ ਜੀ ਦੇ ਚਰਨਾਂ 'ਚ ਰਹਿ ਕੇ ਆਪ ਦੇ ਭਲੇ ਵਾਸਤੇ, ਨਗਰ ਦੇ ਭਲੇ ਵਾਸਤੇ, ਸਮਾਜ ਦੇ ਭਲੇ ਵਾਸਤੇ ਉਸ ਬਲ ਨੂੰ ਤੁਹਾਡੇ ਨੂੰ ਵਰਤਾਂਗੇ, ਉਹਦੀ ਦੁਰਵਰਤੋਂ ਬਿਲਕੁਲ ਕਦੇ ਵੀ ਨਹੀਂ ਕਰਾਂਗੇ। ਇਹ ਸਾਡਾ ਤੁਹਾਡਾ ਪ੍ਰੋਮਿਸ ਹੋਊਗਾ। ਇੰਨੀਆਂ ਕੁ ਬੇਨਤੀਆਂ ਦੇ ਨਾਲ ਮੈਂ ਬੇਨਤੀ ਕਰਾਂ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਕੈਂਡੀਡੇਟ ਨੇ, ਸਾਡੀ ਭੈਣ ਸਰਲੀਨ ਕੌਰ ਵੱਲੋਂ ਸਾਡੇ ਗੁਰਜੰਟ ਸਿੰਘ ਜੀ, ਉਹ ਦੋ ਮਿੰਟ ਆਪ ਜੀ ਦੇ ਨਾਲ ਸ਼ਬਦਾਂ ਦੀ ਸਾਂਝ ਪਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਨਗਰ ਦੇ ਵਿੱਚ ਪਿਛਲੇ ਛੇ ਸਾਲ ਤੋਂ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਸੇਵਾਵਾਂ ਨਿਭਾ ਰਿਹਾ। ਮੈਨੂੰ ਇਸ ਨਗਰ ਤੇ ਮਾਣ ਆ, ਮੈਨੂੰ ਇਸ ਨਗਰ ਵਿੱਚ ਰਹਿੰਦਿਆਂ ਕਦੀ ਬੇਗਾਨਾਪਣ ਮਹਿਸੂਸ ਨਹੀਂ ਹੋਇਆ। ਮੈਨੂੰ ਇਹ ਲੱਗਿਆ ਕਿ ਇਹ ਨਗਰ ਦੇ ਲੋਕ, ਇਸ ਸਮਾਜ ਦੇ ਲੋਕ ਮੇਰੇ ਨਾਲ ਬੜਾ ਪਿਆਰ ਅਤੇ ਸਨੇਹ ਰੱਖਣ ਵਾਲੇ ਨੇ। ਮੈਨੂੰ ਬੜੇ ਵੱਡੇ ਮਾਣ ਇਸ ਨਗਰ ਨੇ ਦਿੱਤੇ ਆ, ਮੇਰਾ ਇੱਜ਼ਤ ਸਤਿਕਾਰ ਇਸ ਨਗਰ ਨੇ ਵਧਾਇਆ ਆ। ਤੇ ਅੱਜ ਜਿਵੇਂ ਇੱਕ ਗੁਰੂ ਘਰ ਦੇ ਵਜ਼ੀਰ ਦਾ ਪਹੁੰਚਣ ਤੇ ਸਨਮਾਨ ਤੁਸੀਂ ਕੀਤਾ ਆ, ਮੈਂ ਸਾਰਿਆਂ ਦਾ ਤਹਿ ਦਿਲੋਂ ਰਿਣੀ ਰਵਾਂਗਾ। ਆਪ ਜੀ ਨੇ ਸਾਡੇ ਤੇ ਭਰੋਸਾ ਕੀਤਾ ਆ। ਤੁਸੀਂ ਮੈਨੂੰ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ, ਮੇਰੇ ਸੁਭਾਅ ਤੋਂ, ਮੇਰੇ ਕਰਮਾਂ ਤੋਂ ਚੰਗੀ ਤਰ੍ਹਾਂ ਵਾਕਿਫ ਹੋ। ਸਾਡਾ ਪਰਿਵਾਰ, ਅਸੀਂ ਇੱਕ ਸਾਫ਼ ਸੁਥਰੇ ਅਕਸ ਦੇ ਬੰਦੇ ਆ। ਤੁਹਾਡੇ ਅੱਗੇ ਬੇਨਤੀ ਕਰਨ ਆਏ ਆ। ਹਠੂਰ ਨਗਰ ਤੇ ਮੈਨੂੰ ਮਾਣ ਹੈ ਕਿ ਹਠੂਰ ਨਗਰ ਆਪਣੇ ਗੁਰੂ ਘਰ ਦੇ ਵਜ਼ੀਰ ਦੀ ਇੱਜ਼ਤ ਵੱਡੇ ਪੱਧਰ ਤੇ ਵਧਾਏਗਾ। ਮੈਨੂੰ ਇਹ ਮਾਣ ਆ ਹਠੂਰ ਨਗਰ ਤੇ ਕਿ ਤੁਸੀਂ ਮੇਰੇ ਧਰਮ ਪਤਨੀ ਬੀਬੀ ਸ਼ਹਿਰੀਨ ਕੌਰ ਖਾਲਸਾ ਜੀ ਨੂੰ ਵੱਧ ਤੋਂ ਵੱਧ ਵੋਟ ਅਤੇ ਸਪੋਰਟ ਕਰਕੇ ਕਾਮਯਾਬ ਕਰੋਗੇ, ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਰਹਿੰਦਾ ਵਿਕਾਸ ਆ, ਅਸੀਂ ਉਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਰਾਹੀਂ ਸਾਡੇ ਵੀਰ ਪਰਵਿੰਦਰ ਸਿੰਘ ਜੀ, ਕੁਲਵਿੰਦਰ ਸਿੰਘ ਜੀ ਬਿੱਲਾ।
ਉਹ ਬਲਾਕ ਸੰਮਤੀ ਬੁਰਜ ਕਲਾਰਾ ਤੇ Hathur ਤੋਂ ਲੜ ਰਹੇ ਨੇ। ਸੋ ਵੱਧ ਤੋਂ ਵੱਧ ਉਹਨਾਂ ਦੀ ਵੋਟ ਤੇ ਸਪੋਰਟ ਕਰਿਓ। ਆਪ ਸਰਬੱਤ ਸੰਗਤਾਂ ਦਾ ਇੱਥੇ ਪਹੁੰਚਣ ਤੇ ਬੱਬੀ ਗਰੇਵਾਲ ਵੀਰ ਜੀ ਦਾ, ਸਮੁੱਚੇ ਵੀਰਾਂ ਦਾ, ਬੱਬੂ ਵੀਰ ਜੀ ਮੈਂਬਰ ਪੰਚਾਇਤ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਸਾਰੀ ਸੰਗਤ ਦਾ ਤਹਿ ਦਿਲੋਂ ਰਿਣੀ ਆ, ਕਰਜ਼ਗੁਜ਼ਾਰ ਕਰਜ਼ਗੁਜ਼ਾਰ ਆ, ਜਿਨ੍ਹਾਂ ਨੇ ਏਡਾ ਵੱਡਾ ਇਕੱਤਰ ਇਕੱਠ ਕਰਕੇ ਅੱਜ ਵੱਡੀ ਹੌਸਲਾ ਅਫਜ਼ਾਈ ਆਪਣੇ ਬੱਚੇ ਨੂੰ ਦਿੱਤੀ ਆ। ਸਾਰੀਆਂ ਸੰਗਤਾਂ ਦਾ ਧੰਨਵਾਦ। ਆਉਣ ਵਾਲੀ ਚੌਦਾਂ ਤਰੀਕ ਨੂੰ ਝਾੜੂ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਸਾਨੂੰ ਕਾਮਯਾਬ ਕਰਿਓ। ਹੁਣ ਮੇਰੇ ਧਰਮ ਪਤਨੀ ਬੀਬੀ ਸ਼ਹਿਰੀਨ ਕੌਰ ਖਾਲਸਾ ਦੋ ਵਚਨ ਆਪ ਜੀ ਨਾਲ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ਹਿਰੀਨ ਕੌਰ ਖਾਲਸਾ, ਮੈਂ ਆਪ ਸਭ ਜੀ ਨੂੰ ਅਪੀਲ ਕਰਦੀ ਹਾਂ, ਮੈਨੂੰ ਅਤੇ ਮੇਰੇ ਵੱਡੇ ਵੀਰ ਨੂੰ ਵੱਧ ਤੋਂ ਵੱਧ ਵੋਟ ਪਾਓ ਤੇ ਸਪੋਰਟ ਕਰੋ ਤਾਂ ਜੋ ਅਸੀਂ ਆਪਣੇ ਪਿੰਡ ਦਾ ਵਿਕਾਸ ਕਰ ਸਕੀਏ ਤੇ ਆਉਣ ਵਾਲੀ ਚੌਦਾਂ ਤਰੀਕ ਨੂੰ ਝਾੜੂ ਦੇ ਨਿਸ਼ਾਨ ਤੇ ਮੋਹਰ ਲਾ ਕੇ ਸਾਨੂੰ ਕਾਮਯਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਭੈਣ ਸਾਡੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਤੋਂ ਚੋਣ ਲੜ ਰਹੇ ਨੇ। ਚੌਦਾਂ ਪਿੰਡਾਂ ਦੀ ਚੋਣ ਆ ਜਿਹੜੀ ਉਹ ਇਹਨਾਂ ਨੇ ਲੜਨੀ ਆ ਤੇ Hathur ਦੀ ਤੇ ਬੁਰਜ ਕਰਾਲੇ ਦੀ ਸਾਂਝੀ ਚੋਣ ਜਿਹੜੀ ਸਾਡੀ ਪਰਮਿੰਦਰ ਸਿੰਘ ਉਹਨਾਂ ਨੇ ਲੜਨੀ ਆ। ਸੋ ਮੈਂ ਬੇਨਤੀ ਕਰਾਂ, ਦੇਖੋ ਜਿੰਨੀਆਂ ਵੀ ਸ਼ਖਸੀਅਤਾਂ ਬੈਠੀਆਂ ਨੇ ਮੇਰੀਆਂ ਬੜੀਆਂ ਸਤਿਕਾਰਯੋਗ ਨੇ, ਬੜੇ ਰੁਤਬੇਯੋਗ ਇਨਸਾਨ ਬੈਠੇ ਨੇ, ਪਰ ਮੈਂ ਦੋ ਤਿੰਨ ਸੱਜਣਾਂ ਨੂੰ ਬੇਨਤੀ ਕਰੂੰਗਾ ਕਿ ਸਾਡੇ ਕੋਲ ਭੈਣ ਜੀ ਉਹਨਾਂ ਦੇ ਸਨਮਾਨ ਵਾਸਤੇ ਸਰੋਪਾ ਆਇਆ ਨੇ, ਉਹ ਹਰਜਿੰਦਰ ਸਿੰਘ ਜੀ ਹੁਣੀ, ਸਾਡੇ ਪਰਮਜੀਤ ਸਿੰਘ ਜੀ ਬੇਦੀ ਸਾਹਿਬ ਤੇ ਸਾਡੇ ਐਕਸ ਸਰਪੰਚ ਸੰਤੋਖ ਸਿੰਘ ਜੀ ਮਾਸਟਰ, ਇਹਨਾਂ ਨੂੰ ਮੈਂ ਤਿੰਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਪਲੀਜ਼ ਆ ਕੇ ਸਾਡੇ ਦੋਨਾਂ ਹੀ ਕੈਂਡੀਡੇਟਾਂ ਦਾ ਤੇ ਸਾਡੇ ਐਮਐਲਏ ਸਾਹਿਬਾਨ ਦਾ ਮਾਨ ਸਨਮਾਨ ਕਰਨਗੇ। ਐਕਸ ਸਰਪੰਚ ਸੰਤੋਖ ਸਿੰਘ ਜੀ। ਹਾਂਜੀ ਹਾਂਜੀ, ਸਰਪੰਚ ਸਾਹਿਬ ਨੂੰ ਦਿਓ, ਐਮਐਲਏ ਸਾਹਿਬ ਦੇ ਹੋਣਗੇ। ਤੇ ਪਰਮਜੀਤ ਸਿੰਘ ਜੀ ਹੋਣੀ, ਸਾਡੀ ਭੈਣ ਸਰਲੀਨ ਕੌਰ। ਹਾਂਜੀ ਹਾਂਜੀ, ਬੋਲੇ ਸੋ ਨਿਹਾਲ। ਸੋ ਬੀਬਾ ਸਰਲੀਨ ਕੌਰ, ਬੋਲੇ ਸੋ ਨਿਹਾਲ। ਸਾਡੇ ਬਲਾਕ ਸੰਮਤੀ ਦੇ ਉਮੀਦਵਾਰ ਪਰਮਿੰਦਰ ਸਿੰਘ ਜੀ, ਬੋਲੇ ਸੋ ਨਿਹਾਲ। ਸਾਡੇ ਗੁਰੂ ਘਰ ਦੇ ਵਜ਼ੀਰ ਹਰਜਿੰਦਰ ਸਿੰਘ ਜੀ, ਸਾਡੇ ਗੁਰੂ ਘਰ ਦੇ ਵਜ਼ੀਰ, ਉਹਨਾਂ ਨੂੰ ਵੀ ਸਰੋਪਾ ਦੀ ਬਖਸ਼ਿਸ਼। ਬੋਲੇ ਸੋ ਨਿਹਾਲ। ਸੋ ਹੁਣ ਮੈਂ ਬੇਨਤੀ ਕਰਾਂ ਕਿ ਪਲੀਜ਼ ਹੁਣ ਸਾਡੀਆਂ ਆ ਸਾਡੇ ਇਹ ਸਾਡੇ ਸਤਿਕਾਰਯੋਗ ਮੈਡਮ ਐਮਐਲਏ ਉਹਨਾਂ ਦੇ ਬੇਟੇ ਨੇ, ਸਤਿ ਸ੍ਰੀ ਅਕਾਲ। ਸੋ ਬੇਨਤੀ ਕਰਾਂ ਕਿ ਆਪੋ ਆਪਣੀਆਂ ਚੇਅਰਾਂ ਤੇ ਸਜਣ ਦੀ ਕਿਰਪਾਲਤਾ ਕਰੋ ਤੇ ਬੀਬੀ ਸਰਬਜੀਤ ਕੌਰ ਜੀ ਮਾਣੂਕੇ ਸਾਡੀ ਭੈਣ ਆਪ ਜੀ ਦੇ ਨਾਲ ਸ਼ਬਦਾਂ ਦੀ ਸਾਂਝ ਪਾਉਣਗੇ। ਮੈਂ ਭੈਣ ਜੀ ਇੱਕ ਬੇਨਤੀ ਕਰਦਾ ਵਾਂ, ਅੱਛਾ ਠੀਕ ਆ, ਦੋ ਮਿੰਟ ਪਹਿਲਾਂ ਪਰਮਿੰਦਰ ਨੂੰ ਦੇਵਾਂਗੇ, ਹੁਣ ਮੈਂ ਕਹਿ। ਅੱਛਾ ਜੀ, ਸਭ ਤੋਂ ਪਹਿਲਾਂ ਪਰਮਿੰਦਰ ਸਿੰਘ ਜੀ, ਸਾਡੇ ਬਲਾਕ ਸੰਮਤੀ ਮੈਂਬਰ, ਉਹ ਸੰਗਤਾਂ ਨਾਲ ਆਪਣੇ ਸ਼ਬਦਾਂ ਦੀ ਸਾਂਝ ਪਾਉਣ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਹਲਾ ਤਾਂ ਅਸੀਂ ਕਦੇ ਮਾਈਕ ਤੇ ਬੋਲੇ ਨਹੀਂ ਤੇ ਚੌਦਾਂ ਤੋਂ ਪਾਰਟੀ ਨਾਲ ਜੁੜੇ ਹੋਏ ਆ ਤੇ ਕੰਮ ਕਰ ਰਹੇ ਆ। ਕਹਿੰਦੇ ਸੀ ਵੀ ਟਿਕਟਾਂ ਨਹੀਂ ਮਿਲਦੀਆਂ, ਪਾਰਟੀ ਟਿਕਟਾਂ ਨਹੀਂ ਦਿੰਦੀ, ਐ ਨਹੀਂ ਕਰਦੀ, ਵਰਕਰਾਂ ਦੀ ਕਦਰ ਨਹੀਂ ਕਰਦੀ। ਇੱਕ ਮਾਮੂਲੀ ਬੰਦੇ ਨੂੰ ਚੱਕ ਕੇ ਜੀ ਐਮ ਐਲ ਏ ਸਾਹਿਬ ਨੇ ਟਿਕਟ ਦਿੱਤੀ ਆ ਤੇ ਨਗਰ ਦਾ, ਸਾਰੇ ਨਗਰ ਦਾ ਜੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਐਮ ਐਲ ਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਜੀ, ਮਾਨ ਸਤਿਕਾਰ ਦਿੱਤਾ ਤੇ ਮੈਂ ਪੰਜ ਸਾਲ ਤੁਹਾਡੇ ਮਾਨ ਸਤਿਕਾਰ ਨੂੰ ਆਪਦੇ ਸਿਰ ਤੇ ਮੱਥੇ ਲਾ ਕੇ ਰੱਖਾਂਗਾ ਤੇ ਕਦੇ ਤੁਹਾਨੂੰ ਪਿੱਠ ਨਹੀਂ ਦਿਖਾਵਾਂਗਾ ਤੇ ਤਨ ਮਨ ਧਨ ਨਾਲ ਪੂਰੀ ਲਗਨ ਨਾਲ ਸੇਵਾ ਕਰਾਂਗਾ ਜੀ ਸਾਰੇ ਨਗਰ ਦੀ। ਤੇ ਸਾਰੇ ਨਗਰ ਤੋਂ ਮੈਂ ਹੱਥ ਜੋੜ ਕੇ ਵੋਟਾਂ ਮੰਗਦਾ ਜੀ ਤੇ ਮੈਨੂੰ ਮਾਨ ਦਿਓ ਜੀ ਤੇ ਪੰਜ ਸਾਲ ਤੁਹਾਡੀ ਮੈਂ ਸੇਵਾ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਆਓ ਅਸੀਂ ਇੱਕ ਨੌਜਵਾਨ ਲੀਡਰ ਨੂੰ ਵੀ ਤੁਹਾਡੇ ਰੂਬਰੂ ਕਰੀਏ, ਸਾਡੇ ਮੈਡਮ ਜੀ ਦੇ ਸੁਪੁੱਤਰ। ਅਸੀਂ ਸ਼ਾਰਟ ਨੇਮ ਇਹਨਾਂ ਦਾ ਜੇਪੀ ਸਿੰਘ ਕਹਿੰਦੇ ਹੁੰਦੇ ਆ, ਉੱਥੇ ਜਦੋਂ ਦਫ਼ਤਰ ਜਾਂਦੇ ਆ, ਮੈਂ ਉਸ ਛੋਟੇ ਵੀਰ ਨੂੰ, ਸਾਡੇ ਬੱਚੇ ਨੂੰ ਕਹਾਂ ਕਿ ਉਹ ਵੀ ਦੋ ਮਿੰਟ ਸੰਗਤਾਂ ਦੇ ਨਾਲ ਆਪਣੇ ਸ਼ਬਦਾਂ ਦੀ ਸਾਂਝ ਪਾਉਣਗੇ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਸਭ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਅੱਜ ਦੀ ਮੀਟਿੰਗ ਦਾ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਮੁੱਦਾ ਇਹ ਹੈ ਆਉਣ ਵਾਲੀਆਂ ਚੋਣਾਂ। ਆਪਣੇ ਤੁਸੀਂ ਕੈਂਡੀਡੇਟਾਂ ਨੂੰ ਮਿਲੇ ਹੋਏ ਹੋ, ਆਪਣੇ ਕੈਂਡੀਡੇਟਸ ਨੂੰ ਜਾਣਦੇ ਹੋ ਤੇ ਆਪਣੇ ਕੈਂਡੀਡੇਟਸ ਨੂੰ ਪਛਾਣਦੇ ਹੋ, ਜੋ ਕਿ ਇੱਕ ਬਹੁਤ ਹੀ ਜ਼ਿਆਦਾ ਵੱਡੀ ਗੱਲ ਹੁੰਦੀ ਹੈ, ਕਿਉਂਕਿ ਲੋਕਾਂ ਦਾ ਜੋ ਹਾਲ ਹੈ ਉਹ ਪਹਿਲਾਂ ਵੀ ਨਹੀਂ ਵੜਦੇ, ਉਹ ਬਾਅਦ ਚੋਂ ਵੀ ਨਹੀਂ ਵੜਦੇ। ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇਹਨਾਂ ਹੀ ਪਿੰਡਾਂ 'ਚ ਰਹਿੰਦੇ ਨੇ ਤੇ ਇਹਨਾਂ ਹੀ ਪਿੰਡਾਂ ਦੇ ਕੰਮ ਕਰਦੇ ਨੇ। ਮੈਂ ਤੁਹਾਨੂੰ ਭਰੋਸਾ ਦਿਵਾਉਂਦਾ ਕਿ ਆਉਣ ਵਾਲੇ ਸਮਿਆਂ 'ਚ ਬਲਾਕ ਸੰਮਤੀ ਦੇ ਕੈਂਡੀਡੇਟ, ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਉਹ ਵੀ ਇੱਦਾਂ ਹੀ ਕੰਮ ਕਰਨਗੇ, ਨਿਸਵਾਰਥ ਹੋ ਕੇ ਕੰਮ ਕਰਨਗੇ। ਜਿਵੇਂ ਐਮਐਲਏ ਸਾਹਿਬ ਨੇ ਗ੍ਰਾਂਟਾਂ ਦਿੱਤੀਆਂ, ਸਕੂਲ ਬਣਾਏ, ਸੜਕਾਂ ਬਣਾਈਆਂ, ਬਾਕੀ ਵੀ ਇੱਦਾਂ ਹੀ ਕੰਮ ਕਰਨਗੇ। ਤੇ ਮੇਰੀ ਇੱਕੋ ਇੱਕ ਅਪੀਲ ਹੈ ਕਿ ਚੌਦਾਂ ਤਰੀਕ ਦੀ ਇਲੈਕਸ਼ਨ ਹੈ, ਚੌਦਾਂ ਤਰੀਕ ਨੂੰ ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ ਤੁਸੀਂ ਜ਼ਰੂਰ ਜਿਤਾਇਓ, ਤਾਂ ਕਿ ਇਹ ਜਿਹੜਾ ਸਰਕਾਰ ਦਾ ਸੈਮੀਫਾਈਨਲ ਹੈ ਇਹ ਆਪਾਂ ਜਿੱਤੀਏ ਤੇ ਆਉਣ ਵਾਲੀ ਵਾਰੀ ਅਗਲੀ ਵਾਰ ਫੇਰ ਸਰਕਾਰ ਬਣਾਈਏ, ਫੇਰ ਜਿੱਤੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ ਸਾਡੇ ਨੌਜਵਾਨ ਬੇਟੇ ਦਾ। ਇੱਕ ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਦੇਖੋ ਜਿੰਨੀ ਦੇਰ ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਨਹੀਂ ਵਿਚਰਦੇ, ਅਸੀਂ ਉਨੀ ਦੇਰ ਅੱਗੇ ਨਹੀਂ ਵੱਧ ਸਕਦੇ, ਤੇ ਜਿੰਨੀ ਦੇਰ ਅਸੀਂ ਆਪਣੀ ਕਮੀ ਨਹੀਂ ਕੱਢਦੇ, ਉਨੀ ਦੇਰ ਵੀ ਅਸੀਂ ਸਰਵਾਈਵ ਨਹੀਂ ਕਰ ਸਕਦੇ ਲੋਕਾਂ ਦੇ ਮੂੰਹ ਸਿਰੋਂ ਲੱਥਾਂਗੇ। ਥੋੜੀਆਂ ਬਹੁਤ ਸ਼ਿਕਾਇਤਾਂ ਆਈਆਂ ਸੀਗੀਆਂ ਕਿ ਕੰਮਾਂ ਪ੍ਰਤੀ, ਉਹਦੇ 'ਚ ਮੈਂ ਇਹ ਸਮਝਦਾ ਕਿ ਉਹਦੇ 'ਚ ਹੋ ਸਕਦਾ, ਦੇਖੋ ਸੌ ਫੀਸਦੀ ਕੰਮ ਕਦੇ ਵੀ ਸਾਡੇ ਪੂਰੇ ਨਹੀਂ ਹੁੰਦੇ, ਕਈ ਵਾਰੀ ਕੰਮ ਜਾਇਜ਼ ਹੁੰਦੇ ਆ, ਨਜਾਇਜ਼ ਹੁੰਦੇ ਆ ਜਾਂ ਬਜਟ ਤੋਂ ਬਾਹਰ ਦੀਆਂ ਗੱਲਾਂ ਹੁੰਦੀਆਂ ਨੇ, ਲੇਕਿਨ ਕਿਤੇ ਨਾ ਕਿਤੇ ਉਹ ਅਸੀਂ ਇਸ ਗੱਲ ਦੀ ਆਪਣੀ ਝੋਲੀ ਇਹ ਪਵਾਉਨੇ ਆ, ਖਿਮਾ ਦੇ ਜਾਚਕ ਆ ਵੀ ਕਿਤੇ ਨਾ ਕਿਤੇ ਸਾਡੇ ਕੋਲੋਂ ਕੜੀ ਦਾ ਕੰਮ ਕਰਨ ਦੇ ਵਿੱਚ ਕਮੀਆਂ ਰਹੀਆਂ ਹੋਈਆਂ ਨੇ, ਜਿਹੜੀਆਂ ਕਿ ਇਹਨਾਂ ਕੰਮਾਂ ਦੇ ਵਿੱਚ ਉਲਾਂਭੇ ਦਾ ਕਾਰਨ ਬਣਦੀਆਂ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਕੜੀ ਨੂੰ ਮਜ਼ਬੂਤ ਕਰਕੇ ਚੱਲਾਂਗੇ, ਕਦੇ ਵੀ ਇਹ ਮੌਕਾ ਨਹੀਂ ਦੇਵਾਂਗੇ ਕਿ ਕਿਸੇ ਵੀ ਸੱਜਣ ਦਾ ਕੰਮ ਜਿਹੜਾ ਕੋਈ ਆਵੇ ਦਫ਼ਤਰ ਤੱਕ ਦਾ ਹੋਵੇ ਐਮਐਲਏ ਸਾਹਿਬ ਦੇ ਦਾ ਤੇ ਉਹ ਨਾ ਹੋ ਪਾਵੇ। ਇਹ ਅਸੀਂ ਅਸੰਭਵ ਸ਼ਬਦ ਆਪਣੇ ਇਸ ਪੈਟਰਨ ਦੇ ਵਿੱਚੋਂ ਬਾਹਰ ਰੱਖਾਂਗੇ। ਔਰ ਹਾਂ, ਦੂਸਰੀ ਗੱਲ ਇਹ ਆ ਵੀ ਕੰਮ ਜਾਇਜ਼ ਹੋਣੇ ਚਾਹੀਦੇ ਨੇ ਤੇ ਕਈ ਵਾਰ ਓਵਰ ਬਜਟ ਕੰਮ ਹੁੰਦੇ ਨੇ, ਉਹਨਾਂ ਨੂੰ ਸਮਾਂ ਲੱਗ ਜਾਂਦਾ, ਉਹਦੇ ਲਈ ਵੀ ਖਿਮਾ ਦੀ ਜਾਚਨਾ ਲੈਣੀ ਹੁੰਦੀ ਆ। ਮੈਂ ਐਮਐਲਏ ਸਾਹਿਬ ਨੂੰ ਇੱਕ ਬੇਨਤੀ ਕਰ ਦਿੰਦਾ ਕਿ ਸਾਡੇ ਦੋ ਤਿੰਨ ਮੁਹੱਲਿਆਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਸਮੱਸਿਆ ਚੱਲ ਰਹੀ ਸੀ, ਉਹਦੇ ਵਾਸਤੇ ਆਪ ਜੀਆਂ ਨੇ ਸਾਫ਼ ਪਾਣੀ ਵਾਸਤੇ ਪਿਛਲੇ ਦਿਨੀ ਸਾਡੀ ਪੰਚਾਇਤ ਨੂੰ ਸਾਢੇ ਸੱਤ ਲੱਖ ਰੁਪਈਆ ਦਿੱਤਾ। ਸੋ ਉਹਦੇ ਵਾਸਤੇ ਜਿਹੜੇ ਬੋਰ ਹੋ ਕੇ ਪਾਣੀ ਜਿਹੜਾ ਹੈਗਾ ਉਹ ਸੰਗਤ ਨੂੰ ਦਿੱਤਾ ਜਾਊਗਾ। ਉਹਦੇ ਲਈ ਮੈਂ ਬੇਨਤੀ ਕਰਦਾ ਕਿ ਉੱਥੇ ਕੋਈ ਪੱਖਪਾਤ ਨਾ ਹੋਵੇ, ਜੇ ਕੋਈ ਹੁੰਦਾ ਹੋਇਆ ਤਾਂ ਅਸੀਂ ਤੁਹਾਡੇ ਧਿਆਨ 'ਚ ਲਿਆਵਾਂਗੇ। ਤੁਸੀਂ ਅਧਿਕਾਰੀਆਂ ਦੇ ਰਾਹੀਂ ਜਿਹੜੇ ਸਭ ਤੋਂ ਪਹਿਲਾਂ ਦੇਖੋ ਕੰਮ ਨੂੰ ਜਦੋਂ ਅਸੀਂ ਇੱਕ ਪਰਿਵਾਰ ਬੈਠੇ ਹਾਂ, ਪ੍ਰਾਇੋਰਟੀ ਹੋਣੀ ਚਾਹੀਦੀ ਹੈ ਜਿੱਥੇ ਜ਼ਰੂਰਤ ਆ, ਵੀ ਜ਼ਰੂਰਤ ਸਭ ਤੋਂ ਪਹਿਲਾਂ ਪੂਰੀ ਹੋਵੇ, ਜੇ ਕੋਈ ਓਵਰ ਬਜਟ ਹੈਗਾ ਉਸ ਤੋਂ ਬਾਅਦ ਉਹ ਵਰਤਿਆ ਜਾਵੇ। ਜਿਹੜੇ ਮੁਹੱਲਿਆਂ ਦੇ ਵਿੱਚ ਜ਼ਰੂਰਤ ਆ ਉਹਨਾਂ ਦੇ ਵਿੱਚ ਉਹ ਜਿਹੜੇ ਬੋਰ ਆ ਪਹਿਲ ਦੇ ਆਧਾਰ ਤੇ ਉਹ ਕਰਵਾਏ ਜਾਣ। ਉਹ ਜਿਹੜਾ ਪੈਸਾ ਹੋਊਗਾ ਉਹ ਪੈਸਾ Punjab ਸਰਕਾਰ ਵੱਲੋਂ ਪੰਚਾਇਤ ਦੇ ਖਾਤੇ 'ਚ ਆ ਚੁੱਕਿਆ ਵਾ, ਆਉਣ ਵਾਲੇ ਦਿਨਾਂ 'ਚ ਉਹ ਕੰਮ ਜਿਹੜਾ ਹੈਗਾ ਉਹ ਸ਼ੁਰੂ ਹੋਊਗਾ। ਇੰਨੀਆਂ ਕੁ ਬੇਨਤੀਆਂ ਦੇ ਨਾਲ ਮੈਂ ਬੇਨਤੀ ਕਰਾਂ ਸਾਡੇ ਸਤਿਕਾਰਯੋਗ ਐਮਐਲਏ ਸਾਹਿਬਾਨ ਨੂੰ, ਉਹ ਖੁੱਲੇ ਸਮੇਂ ਲਈ ਜਿੰਨਾ ਚਾਹਣ ਆਪ ਸੰਗਤਾਂ ਦੇ ਨਾਲ ਸ਼ਬਦਾਂ ਦੀ ਸਾਂਝ ਪਾਉਣਗੇ।
ਮੰਚ ਤੇ ਵਿਰਾਜਮਾਨ ਮੇਰਾ ਛੋਟਾ ਵੀਰ ਬੱਬੀ ਬਾਈ, ਜਿਹੜਾ ਹਮੇਸ਼ਾ ਹੀ ਪਿੰਡ ਦੀ ਵਿਚਾਰ ਚਰਚਾ ਜਦੋਂ ਵੀ ਮਿਲਦਾ ਉਦੋਂ ਕਰਦਾ, ਕਿਉਂਕਿ ਪਿੰਡ ਲਈ ਸੁਹਿਰਦ ਹੋਣਾ ਬਹੁਤ ਵੱਡੀ ਗੱਲ ਹੈ। ਤੇ ਉਹਨਾਂ ਦੀ ਸਮੁੱਚੀ ਟੀਮ, ਇੱਧਰ ਬੀਬੀ ਸ਼ਹਿਰੀਨ ਕੌਰ ਜੀ ਬੈਠੇ ਆ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਲੜ ਰਹੇ ਆ, ਸਾਡੇ ਪਰਮਿੰਦਰ ਸਿੰਘ ਜੀ ਬਲਾਕ ਸੰਮਤੀ ਤੇ ਉਹਨਾਂ ਦੇ ਪਤੀ ਬੈਠੇ ਆ, ਤੇ ਮਾਣੂਕਿਆ ਤੋਂ ਸਾਡੇ ਲੱਖੀ ਬੈਠੇ ਆ, ਸਰਪੰਚ ਸਾਹਿਬ, ਸਮੂਹ ਨਗਰ ਨਿਵਾਸੀਓ, ਫਤਿਹ ਦੀ ਸਾਂਝ ਕਰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੱਲ ਗ੍ਰਾਂਟਾਂ ਤੋਂ ਹੀ ਕਰਾਂਗਾ, ਇੱਥੇ ਹੀ ਸ਼ੁਰੂ ਕਰਦੀ ਹਾਂ। ਫਿਰ ਆਪਾਂ ਨੂੰ ਕਈ ਚੀਜ਼ਾਂ ਦਾ ਪਤਾ ਹੋਣ ਦੇ ਬਾਵਜੂਦ ਆਪਾਂ ਜੇ ਚੁੱਪ ਰਹਿ ਗਏ ਤਾਂ ਆਪਾਂ ਵੀ ਓਨੇ ਹੀ ਗੁਨਾਹਗਾਰ। ਮੈਂ ਪਿੱਛੇ ਜੇ ਇਕਿਆਸੀ ਪਿੰਡਾਂ ਨੂੰ ਗ੍ਰਾਂਟਾਂ ਵੰਡੀਆਂ। ਇਕਿਆਸੀ ਪਿੰਡਾਂ ਦੇ ਵਿੱਚ ਕੋਈ ਸਰਪੰਚ ਕਾਂਗਰਸੀ ਨਹੀਂ ਸੀ, ਕੋਈ ਅਕਾਲੀ ਨਹੀਂ ਸੀ। ਇਕਿਆਸੀਆਂ ਦੇ ਇਕਿਆਸੀਆਂ ਨੂੰ ਗ੍ਰਾਂਟਾਂ ਵੰਡੀਆਂ।
ਤੁਸੀਂ ਮੰਨ ਸਕਦੇ ਹੋ ਤੁਹਾਡੇ ਪਿੰਡ ਨੂੰ ਸੱਤ ਸਾਢੇ ਸੱਤ ਅੱਠ ਲੱਖ ਦੀ ਗ੍ਰਾਂਟ ਆਈ, ਪਹਿਲਾਂ ਸਕੂਲ ਦਾ ਕੰਮ ਕਰਾ ਕੇ ਫਿਰ ਡਿਸਪੈਂਸਰੀ ਕੰਮ ਹੋਇਆ। ਤੁਹਾਡਾ ਸਰਪੰਚ ਕੋਲੇ ਇੰਨਾ ਟਾਈਮ ਨਹੀਂ ਸੀ ਕਿ ਉਹ ਗ੍ਰਾਂਟ ਲੈਣ ਆ ਜਾਏ। ਪੁੱਛ ਸਕਦੇ ਹੋ ਤੁਸੀਂ, ਉਹ ਗ੍ਰਾਂਟ ਨਹੀਂ ਲੈਣ ਆਏ। ਮੈਨੂੰ ਸਮਝ ਨਹੀਂ ਆਉਂਦੀ, ਜਦੋਂ ਤੁਸੀਂ ਸਰਪੰਚ ਬਣ ਗਏ, ਸਾਰੇ ਪਿੰਡ ਦਾ ਹੀ ਭਲਾ ਕਰਨਾ ਹੁੰਦਾ, ਇੱਕ ਦਾ ਤਾਂ ਕਰਨਾ ਨਹੀਂ ਹੁੰਦਾ ਆਪਾਂ। ਅਸੀਂ ਫੇਰ ਵੀ, ਮੈਂ ਬਾਈ ਬੱਬੀ ਤੋਂ ਪੁੱਛਿਆ, ਮੈਂ ਕਿਹਾ ਵੀ ਗ੍ਰਾਂਟ ਨਹੀਂ ਲੈਣ ਆਇਆ। ਉਹ ਕਹਿੰਦੇ ਭੈਣ ਜੀ ਪਿੰਡ ਦੇ ਵਿਕਾਸ ਦੇ ਕੰਮ ਆਪਾਂ ਨਹੀਂ ਰੋਕਣੇ, ਆਪਾਂ ਜੋ ਵੀ ਹੋਏ ਜਿਵੇਂ ਵੀ ਹੋਏ ਬਈ ਤੁਸੀਂ ਪਰਮਿੰਦਰ ਦੇ ਹੱਥ ਗ੍ਰਾਂਟ ਭੇਜ ਦਿਓ। ਪਰਮਿੰਦਰ ਜਾ ਕੇ ਗ੍ਰਾਂਟ ਲੈ ਕੇ ਉੱਥੇ ਤੱਕ ਪਹੁੰਚਾਈ। ਅਸੀਂ ਨਹੀਂ ਕਹਿੰਦੇ ਵੀ ਤੁਸੀਂ ਸਾਡੇ ਕਹੇ ਤੇ ਕੰਮ ਕਰੋ, ਅਸੀਂ ਨਹੀਂ ਕਹਾਂਗੇ, ਪਰ ਕਰੋ ਤਾਂ ਪਿੰਡ ਦਾ। ਤੁਹਾਡੇ ਕੋਲ ਕੀ ਇੰਨਾ ਵੀ ਸਮਾਂ ਹੈ ਨਹੀਂ ਕਿ ਤੁਸੀਂ JAGRAON ਤੱਕ ਜਾ ਕੇ ਵੀਡੀਓ ਦਫ਼ਤਰ ਚੋਂ ਗ੍ਰਾਂਟ ਹੀ ਫੜ ਲਿਓ? ਚੱਕਰ ਇਹ ਆ ਬਈ ਜੇ ਫੜਨ ਚਲੇ ਗਏ, ਫੋਟੋ ਹੋਊਗੀ ਤਾਂ ਸਾਨੂੰ ਪਿੰਡ ਜਾ ਕੇ ਕਹਿਣਾ ਪੈਣਾ ਬਈ ਆਮ ਆਦਮੀ ਪਾਰਟੀ ਦੀ ਐਮਐਲਏ ਨੇ ਪਿੰਡਾਂ ਦੇ ਵਿੱਚ ਨਿਰਪੱਖ ਹੋ ਕੇ ਗ੍ਰਾਂਟਾਂ ਵੰਡੀਆਂ। ਕਿੱਥੇ ਅਸੀਂ ਰੌਲਾ ਪਾਉਣਾ ਬਈ ਸਾਨੂੰ ਤਾਂ ਕੁਝ ਮਿਲਦਾ ਨਹੀਂ, ਅਸੀਂ ਕੰਮ ਕੀ ਕਰੀਏ? ਆ ਮੇਰੇ ਵੀਰ ਬੈਠੇ ਆ, ਭੈਣਾਂ ਬੈਠੀਆਂ, ਸਾਫ ਪਾਣੀ ਦੀ ਗ੍ਰਾਂਟ ਆਈ ਹੈ ਚਾਰ ਲੱਖ ਰੁਪਈਆ। ਸਾਫ ਪਾਣੀ ਦੀ ਗ੍ਰਾਂਟ ਜਿੱਥੇ ਮਰਜ਼ੀ, ਮੈਂ ਤੁਹਾਨੂੰ ਵਾਅਦਾ ਕਰਦੀ ਹਾਂ, ਗ੍ਰਾਂਟ ਭਾਵੇਂ ਉਹ ਲੈ ਆਏ ਜਾਂ ਆਪਣੇ ਕੋਲੇ, ਤੁਸੀਂ ਜਿੱਥੇ ਮੋਟਰ ਲਵਾਉਣੀ ਆ ਬਾਈ ਬੱਬੀ ਨੂੰ ਦੱਸ ਦਿਓ, ਤੁਹਾਡੀ ਮੋਟਰ ਉੱਥੇ ਹੀ ਲੱਗੂ। ਪਿੰਡ ਦਾ ਕੋਈ ਵੀ ਕੰਮ ਇਸ ਕਰਕੇ ਅਧੂਰਾ ਨਹੀਂ ਰਹੇਗਾ ਬਈ ਸਰਪੰਚ ਆਪਣਾ ਨਹੀਂ ਹੈ, ਐਮਐਲਏ ਤਾਂ ਤੁਹਾਡੀ ਹੈਗੀ ਹੈ ਨਾ। ਆ ਕੱਲ ਨੂੰ ਤੁਸੀਂ ਬਲਾਕ ਸੰਮਤੀ ਮੈਂਬਰ ਜਿਤਾ ਲਿਆ ਤਾਂ ਇਹ ਵੀ ਸਰਪੰਚ ਦੀ ਮੀਟਿੰਗ ਲੈ ਸਕਦਾ, ਇਹ ਵੀ ਬਲਾਕ ਸੰਮਤੀ ਮੈਂਬਰ ਦੀ ਮੀਟਿੰਗ ਲੈ ਸਕਦਾ। ਇਸੇ ਵੇਲੇ 'ਚ ਵਾਅਦਾ ਕਰਦੀ ਆ, ਇਹ ਆ ਕੇ ਬੈਠਿਆ ਕਰੇਗਾ ਤੇ ਨਾਲ ਮੀਟਿੰਗਾਂ ਲਿਆ ਕਰਨਗੇ, ਅਗਲੀ ਪਿੰਡ ਦੇ ਵਿਕਾਸ ਦੀ ਗੱਲ ਕਰਿਆ ਕਰਾਂਗੇ। ਸ਼ਹਿਰੀਨ ਦਾ ਕੰਮ ਹੈ ਜ਼ਿਲ੍ਹਾ ਪ੍ਰੀਸ਼ਦ ਦਾ, ਜ਼ਿਲ੍ਹਾ ਪ੍ਰੀਸ਼ਦ ਨੇ ਡੀਸੀ ਨਾਲ ਰਲ ਕੇ ਸੈਂਟਰ ਤੋਂ ਸਕੀਮਾਂ ਲਿਆ ਕੇ ਥੱਲੇ ਤੱਕ ਦੇਣੀਆਂ। ਵੀਡੀਓ ਦਫ਼ਤਰ ਦਾ ਕੰਮ ਹੈ ਤੁਹਾਡੇ ਪਰਮਿੰਦਰ ਦਾ। ਜੇ ਹੁਣ ਤੱਕ ਕਹਿੰਦੇ ਆ ਨਾ, ਹੁਣ ਤੱਕ ਤਾਂ ਇਹਨਾਂ ਨੇ ਇੱਕ ਸਾਲ ਹੋ ਗਿਆ ਕਹਿੰਦੇ ਸੀ ਵੀ ਸਾਡੀ ਪੰਚਾਇਤ ਝਾੜੂ ਵਾਲਿਆਂ ਨਾਲ ਹੀ ਰਲੂਗੀ, ਸਾਡੀ ਪੰਚਾਇਤ ਅਸੀਂ ਤਾਂ ਆਪਣਾ ਆਪ ਕੰਮ ਕਰਾਂਗੇ। ਹੁਣ ਆ ਗਏ ਸਾਡੇ ਲੋਕ। ਆ ਪਰਮਿੰਦਰ ਬੈਠਾ ਬਲਾਕ ਸੰਮਤੀ ਮੈਂਬਰ ਜਿੱਤ ਕੇ ਇਹ ਮੀਟਿੰਗਾਂ ਵੀ ਲੈ ਸਕਦਾ, ਪਾਰਟੀ ਨਾਲ ਇਹ ਵੀ ਦੱਸ ਸਕਦਾ ਵੀ ਗ੍ਰਾਂਟ ਕਿੱਥੇ ਕਿੱਥੇ ਖਰਚਣੀ ਹੈ, ਇਹ ਵੀ ਦੱਸ ਸਕਦਾ ਬਈ ਮੋਟਰ ਇੱਥੇ ਨਹੀਂ ਇੱਥੇ ਲੱਗਣੀ ਚਾਹੀਦੀ ਹੈ, ਲੋਕਾਂ ਦੇ ਹੱਕ ਲਈ ਲੱਗੇ। ਇਹ ਵੀ ਦੱਸ ਸਕਦਾ ਕਿ ਸਾਡੇ ਇੱਧਰਲੇ ਪਾਸੇ ਗੰਦਾ ਪਾਣੀ ਕਿਉਂ ਆਇਆ। ਇਹ ਚਿੱਠੀ ਜਾਰੀ ਕਰ ਸਕਦਾ। ਮੈਂ ਇੱਕੋ ਹੀ ਗੱਲ ਕਹਿਣਾ ਚਾਹਾਂਗੀ, ਇੱਕ ਵਾਰੀ ਆਪਾਂ ਰਲ ਕੇ ਮਾਨ ਸਰਕਾਰ ਨੇ ਲੋਕਾਂ ਦੇ ਹਿੱਤ 'ਚ ਲੋਕਾਂ ਦੇ ਲਈ ਕੰਮ ਕੀਤਾ, ਚਾਹੇ ਉਹ ਨਹਿਰੀ ਖਾਲੇ ਕੱਢਣੇ ਹੋਵੇ, ਚਾਹੇ ਉਹ ਛੱਪੜਾਂ ਦੀ ਸਫਾਈ ਹੋਵੇ, ਚਾਹੇ ਕੁਝ ਵੀ ਹੋਵੇ। ਕਿਤੇ ਕਿਤੇ ਤਾਂ ਅਸੀਂ ਕਿਤੇ ਕਿਤੇ ਤਾਂ ਸਰਪੰਚ ਮੇਰੇ ਕੋਲ ਢਾਈ ਤੋਂ ਤਿੰਨ ਕਰੋੜ ਰੁਪਈਆ ਲੈ ਗਏ। ਹੁਣ ਜਿਹਨੇ ਘਰੋਂ ਨਹੀਂ ਨਿਕਲਣਾ ਉਹਨੂੰ ਮੈਂ ਕੀ ਦੇ ਦਾਂ? ਜਿਹਨੇ ਘਰੋਂ ਨਹੀਂ ਨਿਕਲਣਾ ਉਹਨੂੰ ਮੈਂ ਕੀ ਦੇ ਦਾਂ? ਮੇਰੇ ਵੀਰ ਜਾ ਕੇ ਕਹਿੰਦੇ ਆ ਮੈਨੂੰ ਬਈ ਸਾਡੇ ਆਹ ਮਾੜਾ ਹਾਲ ਆ, ਗ੍ਰਾਂਟ ਤਾਂ ਉਹਦੇ ਖਾਤੇ 'ਚ ਹੀ ਪਾਉਂਗਾ। ਮੈਂ ਆਪਦੇ ਭਰਾਵਾਂ ਤੇ ਕਿਉਂ ਕਲੰਕ ਲਵਾਉਂਗਾ? ਇਹ ਬਹੁਤ ਕੰਮ ਕਰ ਰਹੇ ਆ। ਮੈਂ ਜਦੋਂ ਜਦੋਂ ਬਾਈ ਬੱਬੀ ਨੂੰ ਮਿਲੀ ਆ, ਇੱਕ ਨੇਕ ਸੂਝਵਾਨ ਸੁਲਝਿਆ ਹੋਇਆ ਇਨਸਾਨ, ਨਿਮਰ ਇਨਸਾਨ, ਤੇ ਹਮੇਸ਼ਾ ਮਨ ਦੇ ਵਿੱਚ ਮੈਨੂੰ ਵੀ ਇਹੀ ਕਹਿੰਦੇ ਹੁੰਦੇ ਆ, ਭੈਣ ਜੀ ਆਪਾਂ ਪਿਛਲਾ ਛੱਡ ਕੇ ਅੱਗੇ ਚੱਲੀਏ। ਮੈਂ ਬੇਨਤੀ ਇੱਕੋ ਹੀ ਕਰਨ ਆਈ ਹਾਂ ਬਈ ਆਪਾਂ ਪਿਛਲੇ ਵਾਲਾ ਕਚਰਾ ਰੱਖ ਲਈਏ, ਕੱਢ ਦਈਏ ਇਸ। ਆਪਾਂ ਬਲਾਕ ਸੰਮਤੀ ਦੇ ਵਿੱਚ ਜਿਹੜੇ ਜਿਹੜੇ ਦੋ ਪਿੰਡਾਂ ਦੇ ਕੰਮ ਕਰਾਉਣੇ ਚਾਹੁੰਦੇ ਆ, ਗ੍ਰਾਂਟ ਦੀ ਕੋਈ ਕਮੀ ਨਹੀਂ ਸਰਕਾਰ ਕੋਲੇ। ਪੰਜ ਕਰੋੜ ਪੰਜ ਲੱਖ ਮੈਂ ਪਹਿਲਾਂ ਵੰਡਿਆ, ਢਾਈ ਤਿੰਨ ਕਰੋੜ ਫੇਰ ਵੰਡਿਆ। ਪਹਿਲੀ ਸਰਕਾਰ ਆ ਜਿਹਨੇ ਕਿਹਾ ਸਰਬਸੰਮਤੀ ਦੇ ਨਾਲ ਆਪਣੀਆਂ ਪੰਚਾਇਤਾਂ ਬਣਾ ਲਓ, ਪੰਜ ਲੱਖ ਦਵਾਂਗਾ। ਮਾਨ ਸਾਹਿਬ ਨੇ ਅੱਜ ਤੱਕ ਕਦੇ ਨਹੀਂ ਹੋਇਆ ਵਾਅਦਾ ਕਰਕੇ ਪੰਜ ਲੱਖ ਰੁਪਈਆ ਆਵੇ। ਇਹ ਪਿਛਲੇ ਮਹੀਨੇ ਜਦੋਂ ਚੋਣ ਜਾਬਤਾ ਲੱਗਣਾ ਸੀ, ਉਦੋਂ ਪਹਿਲਾਂ ਜਿਹੜੇ ਮੈਂ ਚੈੱਕ ਵੰਡੇ, ਸੱਤ ਪਿੰਡਾਂ ਦਾ ਸਰਬਸੰਮਤੀ ਹੋਈ ਸੀ, ਇੱਕ ਪਹਿਲਾਂ ਚੈੱਕ ਲਿਆ, ਛੇ ਬੁਰਜ ਕਲਾਰੇ ਵਾਲਿਆਂ ਨੂੰ, ਸਾਰੇ ਪਿੰਡਾਂ ਨੂੰ ਪੰਜ ਪੰਜ ਲੱਖ ਦੇ ਚੈੱਕ ਹੱਥ 'ਚ ਫੜਾ ਕੇ ਦੇ ਦੇ ਵੀ ਕਰ ਲਓ ਕੰਮ ਜਿਹੜੇ ਕਰਨੇ। ਸਾਡਾ ਮਕਸਦ ਇਹ ਨਹੀਂ ਹੈ ਬਈ ਅਸੀਂ ਆਪ ਲਈਏ, ਆਪ ਖੜੀਏ। ਪਿੰਡ ਨੇ ਪੰਚਾਇਤ ਚੁਣੀ, ਪੰਚਾਇਤ ਬੈਠ ਕੇ ਇਹ ਨਾ ਡਿਸਕਸ ਕਰੇ ਬਈ ਉਹ ਫਲਾਨਿਆਂ ਦੀ ਗਲੀ ਚੋਂ ਮੈਨੂੰ ਵੋਟਾਂ ਨਹੀਂ ਸੀ ਪਈਆਂ, ਉਹਨਾਂ ਦੀ ਆਪਾਂ ਨਾਲੀਆਂ ਬੰਦ ਕਰ ਦਿੰਦੇ, ਜਾਂ ਆਹ ਪਿੰਡ ਮੇਰੇ ਆ, ਇਹਨਾਂ ਦੀ ਐਂ ਕਰਦੇ ਆ, ਸੜਕ ਮੇਰੇ ਆ, ਇਹਨਾਂ ਦੀ ਦੁਬਾਰਾ ਪੱਟ ਕੇ ਸੜਕ ਬਣਾ ਦਿੰਦੇ। ਇਹ ਨਹੀਂ ਮੈਂ ਬਰਦਾਸ਼ਤ ਕਰਦਾ। ਜਦੋਂ ਮੈਂ ਐਮਐਲਏ ਬਣ ਗਈ, ਮੈਂ ਸਾਰਿਆਂ ਦੀ ਆ, ਫਿਰ ਤਾਂ ਨਿਰਪੱਖ ਕੰਮ ਹੋਣਗੇ, ਪੱਖਪਾਤ ਕੋਈ ਨਹੀਂ। ਹਾਂ, ਇਹ ਹੋ ਸਕਦਾ ਕਿਤੇ ਕੰਮ ਦੇ ਵਿੱਚ ਇਕਿਆਸੀ ਪਿੰਡ ਹੈ, ਕੰਮ ਦੇ ਵਿੱਚ ਦੇਰੀ ਹੋ ਜਾਏ ਜਾਂ ਕੁਛ, ਨੀਅਤ ਮਾੜੀ ਨਹੀਂ, ਕੰਮ ਅਸੀਂ ਇਮਾਨਦਾਰੀ ਨਾਲ ਕਰ ਰਹੇ ਹਾਂ। ਅਸੀਂ ਇੱਕ ਵਾਰੀ ਚੌਦਾਂ ਤਰੀਕ ਨੂੰ ਮੇਰੀ ਭੈਣ ਸ਼ਹਿਰੀਨ ਕੌਰ ਨੂੰ ਝਾੜੂ ਦਾ ਬਟਨ, ਝਾੜੂ ਦੀ ਮੋਹਰ ਤੇ ਨਾਲ ਸਾਡੇ ਪਰਮਿੰਦਰ ਨੂੰ ਝਾੜੂ ਹੀ ਯਾਦ ਰੱਖਣਾ।
ਉਹ ਕੀ ਔਖਾ ਰੱਖਣਾ। ਮਾਨ ਸਾਹਿਬ ਦੇ ਹੱਥ ਮੈਸੇਜ ਦਈਏ ਬਈ JAGRAON ਦੇ ਸਾਰੇ ਦੇ ਸਾਰੇ ਪਿੰਡ ਤੁਹਾਡੇ ਆ। ਜਿਹੜੇ ਕੰਮ ਤੁਸੀਂ ਕਰ ਰਹੇ ਹੋ, ਚਾਹੇ ਉਹ ਬੱਚਿਆਂ ਨੂੰ ਨੌਕਰੀਆਂ ਦੇਣੀਆਂ, ਚਾਹੇ ਉਹ ਖਾਲ ਪਾਣੀ ਉੱਪਰ ਚੱਕਣਾ, ਚਾਹੇ ਉਹ ਤੁਸੀਂ ਆਹ ਜਿਹੜੇ ਨਹਿਰੀ ਪਾਣੀ ਉੱਪਰ ਲੈ ਕੇ ਆਉਣਾ, ਬਿਜਲੀ ਫ੍ਰੀ, ਦਿਨੇ ਲਾਈਟ, ਜਿਹੜੇ ਜਿਹੜੇ ਕੰਮ ਕਰ ਰਹੇ ਹੋ, ਆ ਐਸ ਐਸ ਐਫ ਦੀ ਜਿਹੜੀ ਸੇਵਾ ਦਿੱਤੀ ਹੈ ਸੜਕ ਸੁਰੱਖਿਆ ਫੋਰਸ ਦੀ, ਅੱਗੇ ਕਿੰਨੀ ਵਾਰੀ ਦੇਖਦੇ ਹੁੰਦੇ ਸੀ ਬਈ ਐਕਸੀਡੈਂਟ ਹੋ ਜਾਂਦਾ ਸੀ ਹਾਈਵੇ ਤੇ, ਕੋਈ ਰਸਤਾ ਨਹੀਂ ਸੀ ਲੱਭਦਾ। ਇਹਨਾਂ ਦੀ ਪੱਚੀ ਕਿਲੋਮੀਟਰ ਤੱਕ ਦੀ ਸਰਵਿਸ ਫ੍ਰੀ। ਫੋਨ ਕਰੋ, ਬੰਦੇ ਬਚ ਰਹੇ ਆ। ਪਰਮਾਤਮਾ ਕਰੇ ਕਿਸੇ ਦੇ ਐਕਸੀਡੈਂਟ ਕਦੇ ਨਾ ਹੋਵੇ, ਪਰ ਜੇ ਲੋੜ ਆ ਤਾਂ ਸਰਕਾਰਾਂ ਦਾ ਫਰਜ਼ ਬਣਦਾ ਉਹਨੂੰ ਮੌਕੇ ਤੇ ਸੰਭਾਲੋ। ਸਾਡੇ ਵਿੱਚ ਸਾਡੇ ਲੋਕ ਸਭਾ ਇੰਚਾਰਜ ਸ਼ਰਨਪਾਲ ਮੱਕੜ ਜੀ ਆਏ, ਮੈਂ ਉਹਨਾਂ ਨੂੰ ਜੀਓ ਆਇਆ ਆਖਦੀ ਆ ਤੇ ਤੁਹਾਡੇ ਤੋਂ ਇੱਕ ਬੇਨਤੀ ਕਰਕੇ ਲੈ ਕੇ ਜਾ ਰਹੀ ਹਾਂ ਬਈ ਆਉਣ ਵਾਲੀ ਚੌਦਾਂ ਤਰੀਕ ਨੂੰ ਝਾੜੂ ਤੇ ਆਪਾਂ ਮੋਹਰ ਲਾ ਕੇ ਆਪਣੀ ਭੈਣ ਸ਼ਹਿਰੀਨ ਦੇ ਤੇ ਮੇਰੇ ਭਰਾ ਪਰਮਿੰਦਰ ਦੇ ਹੱਥ ਮਜ਼ਬੂਤ ਕਰੀਏ, ਤਾਂ ਕਿ ਆਪਣੇ ਪਿੰਡ ਨੂੰ ਗ੍ਰਾਂਟਾਂ ਦੀ ਕੋਈ ਮਿਹਣਿਆਂ ਦੀ ਕਮੀ ਹੋਈ ਨਾ ਰਹੇ। ਆਪਾਂ ਇੰਨੇ ਕੁ ਕੰਮ ਕਰ ਦਈਏ ਕਿ ਜਦੋਂ ਆਪਾਂ ਸੱਥ 'ਚ ਬੈਠੀਏ, ਆਪਾਂ ਪੁੱਛੀਏ ਕਿ ਹੁਣ ਦੱਸੋ ਵੀ ਕੰਮ, ਲੋਕ ਕਹਿਣ ਜੀ ਹੁਣ ਕੋਈ ਬਚਿਆ ਨਹੀਂ। ਇਹੀ ਮੇਰੀ ਆਸ ਹੈ, ਇਹੀ ਦੁਆ।